ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਓ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ। ਹਰ ਰੋਜ਼ ਦੀ ਤਰ੍ਹਾਂ ਤੁਹਾਨੂੰ ਰੋਜ਼ ਮੇਲੇ ਵਿਖਾਉਂਦੇ ਆ, ਧਾਰਮਿਕ ਮੇਲੇ ਵਿਖਾਉਂਦੇ ਆ, ਸੱਭਿਆਚਾਰਕ ਜੋੜ ਮੇਲੇ ਵਿਖਾਉਂਦੇ ਆ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਡਿਆਲ ਰਾਜਪੂਤਾ ਪਿੰਡ ਦੇ ਵਿੱਚ, ਜੋ ਕਿ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਪੈਂਦਾ ਹੈ। ਜ਼ਿਲ੍ਹਾ ਤਰਨਤਾਰਨ ਦੇ ਵਿੱਚ ਇਹ ਪਿੰਡ ਪੈਂਦਾ ਹੈ, ਜਿੱਥੇ ਕਿ ਔਲਖ ਪਰਿਵਾਰ ਦੇ ਵੱਲੋਂ ਇਹ ਮੇਲਾ ਮਨਾਇਆ ਜਾਂਦਾ ਹੈ। ਆਓ ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਡਿਆਲ ਰਾਜਪੂਤਾਂ, ਜਿੱਥੇ ਕਿ ਸੱਭਿਆਚਾਰ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ, ਜਿਸ ਵਿੱਚ ਪੰਜਾਬ ਦੇ ਪ੍ਰਸਿੱਧ ਗਾਇਕ ਪੰਮਾ ਡੂਮੇਵਾਲ ਨੇ ਆਪਣੀ ਸੱਭਿਆਚਾਰ ਗਾਇਕੀ ਦੇ ਨਾਲ ਦਰਸ਼ਕਾਂ ਨੂੰ ਮੰਤਰਮੁਗਧ ਕੀਤਾ। ਤੇ ਦਿਖਾਉਂਦੇ ਹਾਂ ਤੁਹਾਨੂੰ ਉਸ ਮੇਲੇ ਦੀਆਂ ਕੁਝ ਲਾਈਵ ਤਸਵੀਰਾਂ। ਦਰਸ਼ਕੋ, ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਨਾ ਕਿ ਤੁਹਾਨੂੰ ਇਹ ਪ੍ਰੋਗਰਾਮ ਕਿਦਾਂ ਦਾ ਲੱਗਿਆ। ਧੰਨਵਾਦ, ਮਿਹਰਬਾਨੀ।
ਪਿਛਲੇ ਦਿਨੀਂ ਜ਼ਿਲ੍ਹਾ ਤਰਨਤਾਰਨ ਦੇ ਪੈਂਦੇ ਪਿੰਡ ਡਿਆਲ ਰਾਜਪੂਤ ਵਿਖੇ ਪੀਰ ਬਾਬਾ ਸ਼ਾਹ ਨਿਹਾਲ ਜੀ ਦਾ ਸੱਭਿਆਚਾਰ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ। ਗੱਦੀ ਨਸ਼ੀਨ ਬੀਬੀ ਔਲਖ ਪਰਿਵਾਰ, ਮੁੱਖ ਸੇਵਾਦਾਰ doctor Gurdeep Singh Aulakh U S A, Ranjit Singh Rana P A, Maninder Singh Soni, Balwinder Singh Bittu, doctor Fateh Singh Pannu, Harjeet Singh Pannu, Naresh Kumar Amritsar ਸਮੂਹ ਫੈਮਿਲੀ ਵੱਲੋਂ ਇਹ ਮੇਲਾ ਬੜੇ ਹੀ ਸੁਚੱਜੇ ਢੰਗ ਨਾਲ ਕਰਵਾਇਆ ਗਿਆ। ਇਸ ਵਿੱਚ ਇਲਾਕਾ ਨਿਵਾਸੀ ਅਤੇ ਪਿੰਡ ਨਿਵਾਸੀਆਂ ਦਾ ਵਿਸ਼ੇਸ਼ ਸਹਿਯੋਗ ਹੁੰਦਾ ਹੈ। ਇਸ ਪਰਿਵਾਰ ਦੇ ਐਨ ਆਰ I ਵੀਰ ਆਪਣੀ ਕਿਰਤ ਕਮਾਈ ਦੇ ਵਿੱਚੋਂ ਬਾਬਾ ਜੀ ਦੇ ਮੇਲੇ ਵਾਸਤੇ ਵੱਡਾ ਸਹਿਯੋਗ ਦੇ ਕੇ ਦਸਵੰਧ ਭੇਜਦੇ ਹਨ। ਤਾਂ ਇਹ ਮੇਲਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਦਾ ਹੈ।
ਜੈਕਾਰਾ ਖਵਾਜਾ ਪੀਰ ਜੀ ਦਾ, ਜੈਕਾਰਾ ਗੌਸ ਪਾਕ ਪੀਰ ਜੀ ਦਾ, ਜੈਕਾਰਾ ਲੱਖਾਂ ਦੇ ਦਾਤੇ ਦਾ, ਜੈਕਾਰਾ ਬਾਬਾ ਬੁੱਢਾ ਸ਼ਾਹ ਜੀ ਦਾ, ਜੈਕਾਰਾ ਪੰਜਾਂ ਪੀਰਾਂ ਦਾ, ਜੈਕਾਰਾ ਸ਼ੇਰੇ ਖੁਦਾ ਮੌਲਾ ਸਰਕਾਰ ਜੀ ਦਾ, ਜੈਕਾਰਾ ਬਾਬਾ ਫਰੀਦ ਜੀ ਦਾ, ਜੈਕਾਰਾ ਪੀਰਾਂ ਦੇ ਚਿਰਾਗਾਂ ਦਾ।
ਜੈਕਾਰਾ ਬਾਬਾ ਸ਼ਾਹ ਨਿਹਾਲ ਜੀ ਦਾ। ਜੈਕਾਰਾ ਆਪਣੇ ਆਪਣੇ ਗੁਰੂ ਮਹਾਰਾਜ ਜੀ ਦਾ।
ਇਸ ਮੇਲੇ ਵਿੱਚ ਸੱਭਿਆਚਾਰ ਸਟੇਜ ਦਾ ਸੰਚਾਲਨ ਕੀਤਾ ਗਿਆ, ਜਿਸ ਵਿੱਚ ਪੰਜਾਬ ਦੇ ਪ੍ਰਸਿੱਧ ਗਾਇਕ ਪੰਮਾ ਡੂਮੇਵਾਲ ਨੇ ਆਪਣੀ ਗਾਇਕੀ ਨਾਲ ਸੱਭਿਆਚਾਰ ਗੀਤਾਂ ਰਾਹੀਂ ਦਰਸ਼ਕਾਂ ਨੂੰ ਮੰਤਰਮੁਗਧ ਕੀਤਾ। ਤੁਸੀਂ ਦੇਖ ਰਹੇ ਹੋ ਕੇ ਐਸ ਭੱਟੀ ਰਾਣਾ ਅਲੀਪੁਰ ਦੀ ਖਾਸ ਰਿਪੋਰਟ।
ਕਾਕੇ ਬਣਦੇ ਮਾਵਾਂ ਤਰਲੇ ਲੈਂਦੀਆਂ ਨੇ, ਸਾਡਾ ਮੁਲਕ ਤਰੱਕੀ ਕਰ ਗਿਆ ਏ।
ਜਾਣ ਨਲਾਇਕ, ਸਰਕਾਰਾਂ ਕਹਿੰਦੀਆਂ ਨੇ।
ਡਿਲੇ ਨਾ ਕਰੋ, ਜਿੰਨੀ ਸਪੀਡ ਮੇਰੀ ਆ ਬੋਲਣ ਦੀ ਉਹਦੇ ਨਾਲ ਨਾਲ ਆਓ। ਸਾਡਾ ਮੁਲਕ ਤਰੱਕੀ ਕਰ ਗਿਆ ਏ।
ਸਰਕਾਰਾਂ ਕਹਿੰਦੀਆਂ ਨੇ।
ਇਹ ਬਾਤ ਰਹਿੰਦੀ ਨਿਤ ਨਹਿਰ ਦੀ ਬੰਦੀ, ਬਾਪੂ ਜੀ ਰਹਿੰਦੀ ਨਿਤ ਨਹਿਰ ਦੀ ਬੰਦੀ, ਜੱਟ ਨੂੰ ਛੱਡਣੀ ਪੈਂਦੀ ਬੰਬੀ। ਫਸਲਾਂ ਰੁਲਦੀਆਂ ਨੇ ਵਿੱਚ ਮੰਡੀ, ਓਏ ਰਾਤਾਂ ਕੱਟਣੀਆਂ ਪੈਂਦੀਆਂ ਨੇ। ਸਾਡਾ ਮੁਲਕ ਤਰੱਕੀ ਕਰ ਗਿਆ ਏ,
ਸਰਕਾਰਾਂ ਕਹਿੰਦੀਆਂ ਨੇ।
ਸਾਡਾ ਮੁਲਕ ਤਰੱਕੀ ਕਰ ਗਿਆ ਏ।
ਸਰਕਾਰਾਂ ਕਹਿੰਦੀਆਂ ਨੇ।
ਭਾਵੇਂ ਗਊ ਐ ਸਾਡੀ ਮਾਤਾ, ਚੋ ਲਿਆ ਦੁੱਧ ਤੇ ਰੱਸਾ ਲਾਤਾ। ਭਾਵੇਂ ਗਊ ਐ ਸਾਡੀ ਮਾਤਾ, ਚੋ ਲਿਆ ਦੁੱਧ ਤੇ ਰੱਸਾ ਲਾਤਾ। ਆਪੇ ਹੀ ਦਈ ਆਪੇ ਦਊ ਖਾਣ ਨੂੰ ਦਾਤਾ, ਓਏ ਉਹਦੇ ਉਹਦੇ ਡਾਂਗਾਂ ਪੈਂਦੀਆਂ ਨੇ। ਸਾਡਾ ਮੁਲਕ ਤਰੱਕੀ ਕਰ ਗਿਆ ਏ,
ਸਰਕਾਰਾਂ ਕਹਿੰਦੀਆਂ ਨੇ।
ਸਾਡਾ ਮੁਲਕ ਤਰੱਕੀ ਕਰ ਗਿਆ ਏ।
ਸਰਕਾਰਾਂ ਕਹਿੰਦੀਆਂ ਨੇ।
ਬਹੁਤੇ ਅਫਸਰ ਰਿਸ਼ਵਤ ਖੋਰ, ਪੁਲਿਸ ਤੋਂ ਡਰਦੇ ਨਹੀਂ ਹੁਣ ਚੋਰ। ਬਹੁਤੇ ਅਫਸਰ ਰਿਸ਼ਵਤ ਖੋਰ, ਪੁਲਿਸ ਤੋਂ ਡਰਦੇ ਨਹੀਂ ਹੁਣ ਚੋਰ। ਨਾ ਹੀ ਡਰਨ ਮਿਲਾਵਟ ਖੋਰ, ਓਏ ਚੀਜ਼ਾਂ ਲੈਣੀਆਂ ਪੈਂਦੀਆਂ ਨੇ। ਸਾਡਾ ਮੁਲਕ ਤਰੱਕੀ ਕਰ ਗਿਆ ਏ,
ਸਰਕਾਰਾਂ ਕਹਿੰਦੀਆਂ ਨੇ।
ਸਾਡਾ ਮੁਲਕ ਤਰੱਕੀ ਕਰ ਗਿਆ ਏ। ਖਾ ਕੇ ਮੁਲਕ ਨੂੰ ਲੁੱਟ ਕੇ ਨੇਤਾ, ਖਾ ਕੇ ਮੁਲਕ ਨੂੰ ਲੁੱਟ ਕੇ ਨੇਤਾ, ਅੱਜ ਆਟੇ ਤੋਂ ਮਹਿੰਗਾ ਰੇਤਾ, ਹੁਣ ਆਟੇ ਤੋਂ ਮਹਿੰਗਾ ਰੇਤਾ। ਰੱਖੀ ਮੱਖਣ ਬਰਾੜਾ ਚੇਤਾ, ਰੱਖੀ ਡੂਮੇ ਵਾਲੀਆ ਚੇਤਾ, ਓਏ ਜਦ ਵੋਟਾਂ ਪੈਂਦੀਆਂ ਨੇ। ਸਾਡਾ ਮੁਲਕ ਤਰੱਕੀ ਕਰ ਗਿਆ ਏ।
ਪਹਿਰੇਦਾਰ ਪੰਜਾਬ ਤੋਂ ਸਾਡਾ ਵੀਰ ਟਾਈਮਜ਼ ਨਿਊਜ਼ ਜੀ ਆਇਆਂ, thank you. Press ਪੱਤਰਕਾਰ ਵੀਰ ਕੇ ਐਸ ਭੱਟੀ ਜੀ, ਰਾਣਾ ਅਲੀਪੁਰ ਜੀ, ਟਾਈਮ ਨਿਊਜ਼ ਵੀਰਿਆਂ ਨੂੰ ਜੀ ਆਇਆਂ। ਸਾਡਾ ਮੁਲਕ ਤਰੱਕੀ ਕਰ ਗਿਆ ਹੈ।
ਸਰਕਾਰਾਂ ਕਹਿੰਦੀਆਂ ਨੇ।
ਜੇ ਗੀਤ ਚੰਗਾ ਲੱਗਿਆ ਤਾਂ ਇੱਕ ਵਾਰ ਭਰਵੀਂ ਤਾੜੀ ਮਾਰ ਕੇ ਦੱਸ ਦਿਓ ਤੇ ਬੇਨਤੀ ਕਰੂੰਗਾ ਮੈਂ YouTube ਤੇ ਤੁਹਾਡੀ ਵੇਟ ਕਰੂੰਗਾ। ਇਹ ਪਿੰਡ ਦਾ ਨਾਂ ਰਾਜਪੂਤਾ, ਡਿਆਲ ਰਾਜਪੂਤਾਂ, ਯੈਸ ਆ ਪਿੱਛੇ ਲਿਖਿਆ ਡਿਆਲ ਰਾਜਪੂਤਾਂ। ਤੇ ਇਹ ਗੀਤ ਦੇਖ ਕੇ ਭਾਜੀ ਸੁਣ ਕੇ ਕੀਮਤੀ ਸੁਝਾਅ ਜ਼ਰੂਰ ਦੇਣੇ ਪਈ ਸਹੀ ਸਹੀ ਉਹਦੇ ਚ ਵੋਕਲ ਹੋਰ ਹੁੰਦੀ ਹੈ, ਲਾਈਵ ਚ ਗਾਣਾ ਕੁਝ ਹੋਰ ਹੁੰਦਾ। ਬੜੀ ਮਿਹਰਬਾਨੀ। ਅਗਲਾ ਗੀਤ ਤੁਸੀਂ ਚੱਕਵੀਂ ਮੰਡੀਰ ਨੂੰ ਪੀ ਪੀ ਸਮੈਕਾਂ ਪੀ ਪੀ ਕੇ, ਹਾਂਜੀ ਪੀ ਪੀ ਕੇ ਪੀਲਾ, ਹਾਂ ਪੀ ਪੀ ਕੇ ਚਿੱਟਾ ਸ਼ਾਨੀ ਕਰ ਲਿਆ ਸਰੀਰ ਨੂੰ। ਚਲਿਏ ਐਡਵਾਂਸ। ਨਾ ਬੋਲੇ ਤੇ ਆਕੜਾਂ ਦੀ ਪੱਟੀ ਕਹਿੰਦੇ, ਪੱਟੀ ਕਹਿੰਦੇ। ਪਹਿਲਾਂ ਮਹਿਲਾਂ ਵਾਲੇ, ਲਓ ਵੀ ਭਾਜੀ ਕਹਿੰਦੇ ਪਹਿਲਾਂ ਮਹਿਲਾਂ ਵਾਲੇ, ਬਾਅਦ ਚ ਆ ਜਾਓ। ਗਰਮੀ ਕਰਕੇ ਕਿਤੇ ਮੈਂ ਤਾਂ ਨਹੀਂ ਬੌਂਦਲ ਗਿਆ। Thank you. ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ ਤੇ ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ। ਆ ਜਾਓ ਭਾਜੀ। ਜਿੰਨੀਆਂ ਲੰਮੀਆਂ ਕਾਰਾਂ, ਜਿੰਨੀਆਂ ਲੰਮੀਆਂ ਕਾਰਾਂ, ਜਿੰਨੀਆਂ ਲੰਮੀਆਂ ਕਾਰਾਂ, ਜਿੰਨੀਆਂ ਲੰਮੀਆਂ ਕਾਰਾਂ, ਸੋਚ ਹੈ
ਛੋਟੀ ਨਹੀਂ,
ਅੱਜ ਕੱਲ ਨਹੀਂ ਓ ਜਰਦਾ ਗੱਲ ਕੋਈ ਮਾੜੀ ਮੋਟੀ ਨਹੀਂ। ਓਏ ਬੁੱਢੇ ਮਾਪੇ ਬਣ ਗਏ ਅੱਜ ਕੱਲ ਬੋਝ ਜਵਾਕਾਂ ਤੇ, ਲੱਗੀ ਜੈਮ ਬਰੈਡਾਂ ਕੁੱਤੇ ਖਾਂਦੇ ਨੇ। ਮਹਿਲਾਂ ਵਾਲੇ ਮਹਿਲਾਂ ਵਾਲੇ ਖਾਣ ਗੋਲੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ। Thank you ਭਾਜੀ।
ਤੁਹਾਡੀ ਤੇ ਮੇਰੀ ਜ਼ਿੰਦਗੀ ਦਾ ਇੱਕ ਕੌੜਾ ਸੱਚ, ਤੁਹਾਡੀ ਤੇ ਅੱਜ ਨੇ ਆਪਾਂ ਇੱਥੇ, ਸਾਡਾ ਇੱਕ ਕੌੜਾ ਸੱਚ ਹੈ ਬਾਪੂ।
ਸਮੈਕ ਜਾਣ ਨਲਾਇਕ,
ਕਾਕੇ ਬਣਦੇ ਮਾਵਾਂ ਤਰਲੇ ਲੈਂਦੀਆਂ ਨੇ, ਸਾਡਾ ਮੁਲਕ ਤਰੱਕੀ ਕਰ ਗਿਆ ਏ।
ਸਰਕਾਰਾਂ ਕਹਿੰਦੀਆਂ ਨੇ।
ਡਿਲੇ ਨਾ ਕਰੋ, ਜਿੰਨੀ ਸਪੀਡ ਮੇਰੀ ਆ ਬੋਲਣ ਦੀ ਉਹਦੇ ਨਾਲ ਨਾਲ ਆਓ। ਸਾਡਾ ਮੁਲਕ ਤਰੱਕੀ ਕਰ ਗਿਆ ਏ।
ਸਰਕਾਰਾਂ ਕਹਿੰਦੀਆਂ ਨੇ।
ਇਹ ਬਾਤ ਰਹਿੰਦੀ ਨਿਤ ਨਹਿਰ ਦੀ ਬੰਦੀ, ਬਾਪੂ ਜੀ ਰਹਿੰਦੀ ਨਿਤ ਨਹਿਰ ਦੀ ਬੰਦੀ, ਜੱਟ ਨੂੰ ਛੱਡਣੀ ਪੈਂਦੀ ਬੰਬੀ। ਫਸਲਾਂ ਰੁਲਦੀਆਂ ਨੇ ਵਿੱਚ ਮੰਡੀ, ਓਏ ਰਾਤਾਂ ਕੱਟਣੀਆਂ ਪੈਂਦੀਆਂ ਨੇ। ਸਾਡਾ ਮੁਲਕ ਤਰੱਕੀ ਕਰ ਗਿਆ ਏ।
ਸਰਕਾਰਾਂ ਕਹਿੰਦੀਆਂ ਨੇ।
ਸਾਡਾ ਮੁਲਕ ਤਰੱਕੀ ਕਰ ਗਿਆ ਏ।
ਸਰਕਾਰਾਂ ਕਹਿੰਦੀਆਂ ਨੇ।
ਭਾਵੇਂ ਗਊ ਐ ਸਾਡੀ ਮਾਤਾ, ਚੋ ਲਿਆ ਦੁੱਧ ਤੇ ਰੱਸਾ ਲਾਤਾ। ਭਾਵੇਂ ਗਊ ਐ ਸਾਡੀ ਮਾਤਾ, ਚੋ ਲਿਆ ਦੁੱਧ ਤੇ ਰੱਸਾ ਲਾਤਾ। ਆਪੇ ਹੀ ਦਈ ਆਪੇ ਦਊ ਖਾਣ ਨੂੰ ਦਾਤਾ, ਓਏ ਉਹਦੇ ਉਹਦੇ ਡਾਂਗਾਂ ਪੈਂਦੀਆਂ ਨੇ। ਸਾਡਾ ਮੁਲਕ ਤਰੱਕੀ ਕਰ ਗਿਆ ਏ।
ਸਰਕਾਰਾਂ ਕਹਿੰਦੀਆਂ ਨੇ।
ਸਾਡਾ ਮੁਲਕ ਤਰੱਕੀ ਕਰ ਗਿਆ ਏ।
ਸਰਕਾਰਾਂ ਕਹਿੰਦੀਆਂ ਨੇ।
ਬਹੁਤੇ ਅਫਸਰ ਰਿਸ਼ਵਤ ਖੋਰ, ਪੁਲਿਸ ਤੋਂ ਡਰਦੇ ਨਹੀਂ ਹੁਣ ਚੋਰ। ਬਹੁਤੇ ਅਫਸਰ ਰਿਸ਼ਵਤ ਖੋਰ, ਪੁਲਿਸ ਤੋਂ ਡਰਦੇ ਨਹੀਂ ਹੁਣ ਚੋਰ। ਨਾ ਹੀ ਡਰਨ ਮਿਲਾਵਟ ਖੋਰ, ਓਏ ਚੀਜ਼ਾਂ ਲੈਣੀਆਂ ਪੈਂਦੀਆਂ ਨੇ। ਸਾਡਾ ਮੁਲਕ ਤਰੱਕੀ ਕਰ ਗਿਆ ਏ।
ਸਰਕਾਰਾਂ ਕਹਿੰਦੀਆਂ ਨੇ।
ਸਾਡਾ ਮੁਲਕ ਤਰੱਕੀ ਕਰ ਗਿਆ ਏ। ਖਾ ਕੇ ਮੁਲਕ ਨੂੰ ਲੁੱਟ ਕੇ ਨੇਤਾ, ਖਾ ਕੇ ਮੁਲਕ ਨੂੰ ਲੁੱਟ ਕੇ ਨੇਤਾ। ਅੱਜ ਆਟੇ ਤੋਂ ਮਹਿੰਗਾ ਰੇਤਾ, ਹੁਣ ਆਟੇ ਤੋਂ ਮਹਿੰਗਾ ਰੇਤਾ। ਰੱਖੀ ਮੱਖਣ ਬਰਾੜਾ ਚੇਤਾ, ਰੱਖੀ ਡੂਮੇ ਵਾਲੀਆ ਚੇਤਾ, ਓਏ ਜਦ ਵੋਟਾਂ ਪੈਂਦੀਆਂ ਨੇ। ਸਾਡਾ ਮੁਲਕ ਤਰੱਕੀ ਕਰ ਗਿਆ ਏ।
ਪਹਿਰੇਦਾਰ ਪੰਜਾਬ ਤੋਂ ਸਾਡਾ ਵੀਰ ਟਾਈਮਜ਼ ਨਿਊਜ਼ ਜੀ ਆਇਆਂ, thank you. Press ਪੱਤਰਕਾਰ ਵੀਰ ਕੇ ਐਸ ਭੱਟੀ ਜੀ, ਰਾਣਾ ਅਲੀਪੁਰ ਜੀ, ਟਾਈਮ ਨਿਊਜ਼ ਵੀਰਿਆਂ ਨੂੰ ਜੀ ਆਇਆਂ। ਸਾਡਾ ਮੁਲਕ ਤਰੱਕੀ ਕਰ ਗਿਆ ਹੈ।
ਸਰਕਾਰਾਂ ਕਹਿੰਦੀਆਂ ਨੇ।
ਜੇ ਗੀਤ ਚੰਗਾ ਲੱਗਿਆ ਤਾਂ ਇੱਕ ਵਾਰ ਭਰਵੀਂ ਤਾੜੀ ਮਾਰ ਕੇ ਦੱਸ ਦਿਓ ਤੇ ਬੇਨਤੀ ਕਰੂੰਗਾ, ਮੈਂ YouTube ਤੇ ਤੁਹਾਡੀ ਵੇਟ ਕਰੂੰਗਾ। ਇਹ ਪਿੰਡ ਦਾ ਨਾਮ ਰਾਜਪੂਤਾ, ਡਿਆਲ ਰਾਜਪੂਤਾਂ, ਯੈਸ, ਆ ਪਿੱਛੇ ਲਿਖਿਆ ਡਿਆਲ ਰਾਜਪੂਤਾਂ। ਤੇ ਇਹ ਗੀਤ ਦੇਖ ਕੇ ਭਾਜੀ ਸੁਣ ਕੇ ਕੀਮਤੀ ਸੁਝਾਅ ਜ਼ਰੂਰ ਦੇਣੇ ਭਈ ਸਹੀ ਸਹੀ ਉਹਦੇ ਚ ਵੋਕਲ ਹੋਰ ਹੁੰਦੀ ਹੈ, ਲਾਈਵ ਚ ਗਾਣਾ ਕੁਝ ਹੋਰ ਹੁੰਦਾ। ਬੜੀ ਮਿਹਰਬਾਨੀ। ਅਗਲਾ ਗੀਤ ਤੁਸੀਂ ਬਹੁਤ ਪਿਆਰ ਦਿੱਤਾ। ਚੱਕਵੀਂ ਮੰਡੀਰ ਨੂੰ ਪੀ ਪੀ ਸਮੈਕਾਂ ਪੀ ਪੀ ਕੇ, ਹਾਂਜੀ ਪੀ ਪੀ ਕੇ ਪੀਲਾ, ਹਾਂ ਪੀ ਪੀ ਕੇ ਚਿੱਟਾ ਸ਼ਾਨੀ ਕਰ ਲਿਆ ਸਰੀਰ ਦਾ। ਚਲਿਏ ਦਰਬਾਰ ਸਾਹਿਬ। ਨਾ ਬੋਲੇ ਤੇ ਆਕੜਾਂ ਦੀ ਪੱਟੀ ਕਹਿੰਦੇ, ਪੱਟੀ ਕਹਿੰਦੇ। ਪਹਿਲਾਂ ਮਹਿਲਾਂ ਵਾਲੇ, ਲਓ ਵੇ ਭਾਜੀ ਕਹਿੰਦੇ ਪਹਿਲਾਂ ਮਹਿਲਾਂ ਵਾਲੇ, ਇਹ ਬਾਅਦ ਚ ਆ ਜਾਓ। ਗਰਮੀ ਕਰਕੇ ਕਿਤੇ ਮੈਂ ਤਾਂ ਨਹੀਂ ਬੌਂਦਲ ਗਿਆ। Thank you. ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ ਤੇ ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ। ਆ ਜਾਓ ਭਾਜੀ। ਜਿੰਨੀਆਂ ਲੰਮੀਆਂ ਕਾਰਾਂ, ਜਿੰਨੀਆਂ ਲੰਮੀਆਂ ਕਾਰਾਂ, ਜਿੰਨੀਆਂ ਲੰਮੀਆਂ ਕਾਰਾਂ, ਜਿੰਨੀਆਂ ਲੰਮੀਆਂ ਕਾਰਾਂ, ਸੋਚ ਹੈ
ਛੋਟੀ ਨਹੀਂ।
ਅੱਜ ਕੱਲ ਨਹੀਂ ਓ ਜਰਦਾ ਗੱਲ ਕੋਈ ਮਾੜੀ ਮੋਟੀ ਨਹੀਂ। ਓਏ ਬੁੱਢੇ ਮਾਪੇ ਬਣ ਗਏ ਅੱਜ ਕੱਲ ਬੋਝ ਜਵਾਕਾਂ ਦੇ, ਲੱਗੀ ਜੈਮ ਬਰੈਡਾਂ ਕੁੱਤੇ ਖਾਂਦੇ ਨੇ। ਮਹਿਲਾਂ ਵਾਲੇ ਮਹਿਲਾਂ ਵਾਲੇ ਖਾਣ ਗੋਲੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ। Thank you ਭਾਜੀ।
ਤੁਹਾਡੀ ਤੇ ਮੇਰੀ ਜ਼ਿੰਦਗੀ ਦਾ ਇੱਕ ਕੌੜਾ ਸੱਚ, ਤੁਹਾਡੀ ਤੇ ਅੱਜ ਜਿੰਨੇ ਆਪਾਂ ਇੱਥੇ, ਸਾਡਾ ਇੱਕ ਕੌੜਾ ਸੱਚ ਹੈ ਬਾਪੂ, ਆਪਾਂ ਸਾਰਿਆਂ ਨੇ ਇੱਕ ਨਾ ਇੱਕ ਦਿਨ ਮਰਨਾ। ਇਹ ਦੁਨੀਆ ਆ ਮੇਲਾ ਜਿਹੜਾ ਭਰਿਆ ਇੱਕ ਦਿਨ ਛੱਡਣਾ ਪੈਣਾ, ਭਾਵੇਂ ਨੱਬੇ ਸਾਲ 'ਚ ਛੱਡੀਏ, ਪੱਚੀਆਂ 'ਚ ਛੱਡੀਏ, ਤੀਹਾਂ 'ਚ, ਚਾਲੀਆਂ, ਪੰਤਾਲੀਆਂ, ਔਰ ਜਿੰਨੇ ਸਾਹ ਉਹਨੇ ਦੇ ਕੇ ਭੇਜਿਆ ਘੱਟ ਵੱਧ ਹੋ ਨਹੀਂ ਸਕਦੇ। ਇੱਕ ਸਾਹ ਦਾ ਮੁੱਲ ਇੱਕ ਲੱਖ ਵੀ ਹੁੰਦਾ, ਲੋਕਾਂ ਕੋਲ ਇੰਨਾ ਕੁ ਬਾਪੂ ਜੀ ਪੈਸਾ ਕਈ ਕਈ ਸਾਲ ਕੱਢ ਦਿੰਦੇ। ਪਰ ਇਹ ਸੱਚ ਹੈ ਤੁਹਾਡਾ ਤੇ ਮੇਰਾ, ਕੋਈ ਅਰਬਾਂ ਦਾ ਮਾਲਕ ਸਾਹ ਲੈ
ਭੁੱਲ ਨਹੀਂ ਸਕਦਾ, ਭੁੱਲ ਨਹੀਂ ਸਕਦਾ,
ਦਾ ਮਾਲਕ ਸਾਹ ਲੈ ਮਾਂ ਬਰਾਬਰ ਰਿਸ਼ਤਾ ਕੋਈ ਵੀ
ਭੁੱਲ ਨਹੀਂ ਸਕਦਾ,
ਮਾਂ ਬਰਾਬਰ ਰਿਸ਼ਤਾ ਕੋਈ ਵੀ
ਭੁੱਲ ਨਹੀਂ ਸਕਦਾ।
ਮਾੜੇ ਟਾਈਮ ਦੇ ਦੌਰ ਜਦੋਂ ਨੇ ਉਹ ਦਿਲ ਦੇ ਨੇੜੇ ਕੋਈ ਸਾਰ ਦੇ ਬੁੱਤੇ ਵੇਖੇ ਨੇ। ਅੱਲਾ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ। ਬਹੁਤ ਬਹੁਤ ਮੁਬਾਰਕਾਂ ਭਾਜੀ, thank you. ਕੋਈ ਅਰਬਾਂ ਦਾ ਮਾਲਕ ਸਾਹ ਲੈ, ਭੈਣਾਂ ਨੂੰ ਕੱਢਣ ਅੱਖਾਂ 'ਚ ਚੁੰਨੀਆਂ, ਭੈਣਾਂ ਨੂੰ ਕੱਢਣ ਅੱਖਾਂ 'ਚ ਚੁੰਨੀਆਂ, ਤੇ ਆਪ ਮੋੜਾਂ ਤੇ ਖੜ ਕੇ ਪਾਉਂਦੇ ਬਾਤਾਂ ਇਸ਼ਕ ਦੀਆਂ, ਆਪ ਮੋੜਾਂ ਤੇ ਖੜ ਕੇ ਪਾਉਂਦੇ
ਬਾਤਾਂ ਇਸ਼ਕ ਦੀਆਂ।
ਕੋਈ ਮੁਸੀਬਤ ਅਕਸਰ ਹੀ ਉਹ ਭੱਜ ਜਾਂਦੇ, ਅੱਜ ਜਿਨ੍ਹਾਂ ਦੇ ਪੈਰੀ ਪਾਏ ਉਹ ਮਹਿੰਗੇ ਜੁੱਤੇ ਵੇਖੇ ਨੇ। ਪਹਿਲਾਂ ਵਾਲੇ ਖਾਣ ਗੋਲੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ।
ਜਦ ਪਾਵਰ ਵਿੱਚ ਹੁੰਦਾ ਏ
ਹਾਲਾਤ ਨਹੀਂ ਪੁੱਛਦਾ,
ਜਦ ਪਾਵਰ ਵਿੱਚ ਹੁੰਦਾ ਏ
ਹਾਲਾਤ ਨਹੀਂ ਪੁੱਛਦਾ,
ਜੇ ਲੋੜ ਖੂਨ ਦੀ ਪੈ ਜਾਏ ਬੰਦਾ
ਜਾਤ ਨਹੀਂ ਪੁੱਛਦਾ,
ਲੋੜ ਖੂਨ ਦੀ ਪੈ ਜਾਏ ਬੰਦਾ
ਜਾਤ ਨਹੀਂ ਪੁੱਛਦਾ।
ਆਖਰ ਨੂੰ ਤੇ ਖਾਲੀ ਹੱਥ ਹੀ
ਗਏ ਸਿਕੰਦਰ ਦੇ,
ਆਪਣੇ ਟਾਈਮ 'ਚ ਰਾਜ ਜਿਨ੍ਹਾਂ ਨੇ ਓਏ ਲੁੱਟੇ ਬੈਠੇ ਨੇ।
ਓ ਮਹਿਲਾਂ ਵਾਲੇ, ਮਹਿਲਾਂ ਵਾਲੇ।
Thank you brother.
ਬੁੱਲੀਆਂ ਵਾਲੇ ਬਿਨਾਂ ਬਿਸਤਰੇ,
ਮਹਿਲਾਂ ਵਾਲੇ ਖਾਣ ਗੋਲੀਆਂ, ਬੁੱਲੀਆਂ ਵਾਲੇ ਬਿਨਾਂ ਬਿਸਤਰੇ। ਫੋਟੋਆਂ ਦੇ ਨਾਲ ਮਾਵਾਂ ਕੁੱਖ
ਰੋਲਦੀਆਂ,
ਜਿਨ੍ਹਾਂ ਦੇ ਪੁੱਤਰ ਮਰਦੇ ਹੋਏ ਜੋ ਨਰਮੇ ਨੇ।
ਮਹਿਲਾਂ ਵਾਲੇ, ਮਹਿਲਾਂ ਵਾਲੇ, ਮਹਿਲਾਂ ਵਾਲੇ, ਗੋਲੀਆਂ ਦੀਆਂ, ਬੁੱਲੀਆਂ ਵਾਲੇ ਬਿਨਾਂ ਬਿਸਤਰੇ।
ਵਾਲੇ ਖਾਣ ਗੋਲੀਆਂ, ਬੁੱਲੀਆਂ ਵਾਲੇ ਬਿਨਾਂ ਬਿਸਤਰੇ। ਸੁੱਤੇ ਵੇਖੇ ਨੇ ਉਹ। ਊੜਾ ਐੜਾ ਪੜਦਾ ਸੁਣਾ ਫਿਰ। ਚੱਕਰ ਕੀ ਹੈ? ਲੇਜ਼ ਲੈਣੇ, ਲੇਜ਼ ਫਰੂਟੀ ਨਹੀਂ ਵੀ ਬੰਦੇ ਸੰਗ ਗਏ ਜਾਂ ਫਿਰ ਊੜੇ ਐੜਾ ਵਾਲਾ ਕੰਮ ਬਣ ਜਾਏ। ਸਰਦਾਰ ਜੀ, ਤੁਸੀਂ ਲੈਣਾ ਚਾਹੀਦਾ। ਇਹ ਜਿਉਂਦੇ ਜੀ ਹੈ, ਜੇ ਟੈਨਸ਼ਨਾਂ ਵੀ ਕਿਸੇ ਨੂੰ ਚਾਰ ਨੇ ਭਰਾਵੋ, ਇਹ ਜਿਉਂਦੇ ਜੀ ਹੈ, ਘਬਰਾ ਨਾ ਜਾਇਆ ਕਰੋ। ਜਿੱਦਣ ਚਲੇ ਗਏ ਉਦਣ ਤਾਂ ਜਿਹੜੇ ਦੁਸ਼ਮਣ ਆਉਂਦੇ ਭਾਜੀ, ਉਹ ਵੀ ਸਿਫਤਾਂ ਕਰਦੇ ਹੁੰਦੇ, ਬੰਦਾ ਵਧੀਆ ਸੀ। ਜਿਉਂਦੇ ਜੀ ਭਾਵੇਂ ਸਾਰੀ ਉਮਰ ਲੱਤਾਂ ਹੀ ਖਿੱਚਦੇ ਰਹੇ। ਇਸ ਕਰਕੇ ਜਿਉਂਦੇ ਜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਦੇ ਵੀ ਦਿਲ ਨਹੀਂ ਹਾਰਨਾ ਚਾਹੀਦਾ, ਜੂਝਣਾ ਚਾਹੀਦਾ, ਘੁਲਣਾ ਚਾਹੀਦਾ। ਪਰ ਇਹ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਪੰਜਾਬ 'ਚ ਆ ਦੂਜੇ ਤੀਜੇ ਦਿਨ ਖਬਰ ਸੁਣ ਰਹੇ ਜੀ, ਫਲਾਨੇ ਨੇ ਨਹਿਰ 'ਚ ਛਾਲ ਮਾਰਤੀ, ਫਲਾਨੇ ਨੇ ਜੀ ਸਲਫਾਸ ਖਾ ਲਈ। ਇਹ ਹੱਲ ਨਹੀਂ। ਮਹਾਰਾਜ ਮਿਹਨਤ ਕਰੇ, ਇਹ ਤਾਂ ਉਹਨਾਂ ਦੀ ਧਰਤੀ ਹੈ ਜਿੱਥੇ ਸੂਰਮੇ ਪੁਰਜੇ ਪੁਰਜੇ ਹੋ ਗਏ ਅਣਖ ਗੈਰਤਾਂ ਲਈ, ਤੇ ਹੁਣ ਮਾੜੀਆਂ ਮਾੜੀਆਂ ਟੈਨਸ਼ਨਾਂ ਹੀ ਢਾਣ ਲੱਗ ਪਈਆਂ ਆਪਾਂ ਨੂੰ। ਜੇ ਬਿਜ਼ਨਸ ਕਰਨਾ ਕਰੀ ਤਾਂ ਆਪਣੇ ਪੈਸੇ ਨਾਲ। ਮੈਂ ਜਦ ਵੀ ਪੁੱਛਾਂ ਮੇਰੀ ਬੇਬੇ ਇਹੋ ਸਲਾਹ ਦਿੰਦੀ।
ਬਗਾਨੀ ਪੌੜੀ ਤੋਂ ਚੜ੍ਹ ਹੁੰਦਾ ਨਹੀਂ ਚੁਬਾਰੇ ਤੇ, ਆਪਣੀ ਹੋਵੇ ਪੌੜੀ ਸਿਖਰ ਪ੍ਰਚਾਰ ਦੀ। ਜੇ ਛਾਲ ਮਾਰਨੀ ਛਾਲ ਮਾਰਨੀ ਪਰਖੋ ਆਪਣੇ ਪੱਟਾਂ ਨੂੰ, ਬਗਾਨੀ ਹੱਲਾ ਸ਼ੇਰੀ ਲੱਤ ਤੜਵਾ ਦੀ। ਸਹੁਰੇ ਘਰ ਤੋਂ ਚੀਜ਼ਾਂ ਚੱਕ ਚੱਕ ਪੇਕੀ ਭੇਜੇ ਜੋ, ਭੇਜੇ ਜੋ। ਸਹੁਰੇ ਘਰ ਤੋਂ ਚੀਜ਼ਾਂ ਚੱਕ ਚੱਕ ਪੇਕੀ ਭੇਜੇ ਜੋ, ਐਸੀ ਤੀਵੀਂ ਘਰ ਨੂੰ ਨਰਕ ਬਣਾ। ਜੇ ਦੁੱਧ ਵਿਗੜ ਜਾਏ, ਜੇ ਦੁੱਧ ਵਿਗੜ ਜਾਏ ਤਾਂ ਉਹ ਬਣ ਪਨੀਰ ਜਾਂਦਾ, ਵਿਗੜ ਜਾਵੇ ਘਰ ਵਾਲੀ ਕਤਲ ਕਰਵਾ ਦਿੰਦੀ। ਤੁਰਦੀ ਫਿਰਦੀ ਗੱਲ ਮਿਲ ਜਾਏ ਮੱਖਣ ਬਰਾੜ ਤਾਈਂ, ਫਿਰ ਡੂਮੇ ਵਾਲ ਦੀ ਆਵਾਜ਼ ਪੂਰਨੇ। ਸਤਕਾਰ ਮਾਤਾ ਜੀ ਹੋਰਾਂ ਦਾ, ਔਰ ਮਾਲਕ ਇਸੇ ਤਰ੍ਹਾਂ ਆਪਣੇ ਨਾਮ ਨਾਲ ਬੰਦਗੀ ਨਾਲ ਜੋੜੀ ਰੱਖਣ। ਹਾਂਜੀ, ਸਾਹ ਰੱਖਿਓ। ਘਰ ਛੱਡ ਕੇ ਬਾਹਰੋਂ ਭਾਲਦਾ ਏ, ਥਾਂ ਥਾਂ ਤੇ ਦੀਵੇ ਬਾਲਦਾ ਏ। ਇੱਕ ਵਾਰੀ ਉੱਠ ਗਈ ਮਮਤਾ ਦੀ ਸਿਰੋਂ ਛਾਂ ਨਹੀਂ ਮਿਲਣੀ ਓ। ਰੱਬ ਤੇ ਤੈਨੂੰ ਮਿਲ ਜੂ ਓਏ ਸੱਜਣਾ, ਮਾਂ ਨਹੀਂ ਮਿਲਣੀ। ਰੱਬ ਤੇ ਤੈਨੂੰ ਮਿਲ ਜੂ ਓਏ ਸੱਜਣਾ,
ਨਹੀਂ ਮਿਲਣੀ।
ਤੈਨੂੰ ਛਾਵਾਂ ਦੇਣ ਲਈ ਇਹ ਧੁੱਪਾਂ ਵਿੱਚ ਸੜਦੀ ਰਹੀ। ਤੇਰੇ ਪੈਰ ਚ ਰੋੜ ਨਾ ਚੁੱਭ ਜਾਏ, ਇਹ ਤਲੀਆਂ ਥੱਲੇ ਧਰਦੀ ਰਹੀ। ਉਹ ਬਚਪਨ ਵਿੱਚ ਜਿਹਨੇ ਚੁੱਕਿਆ, ਉਹ ਤੈਨੂੰ ਬਾਂਹ ਨਹੀਂ ਮਿਲਣੀ ਓ। ਰੱਬ ਤੇ ਤੈਨੂੰ ਮਿਲ ਜੂ ਓਏ ਸੱਜਣਾ,
ਨਹੀਂ ਮਿਲਣੀ।
ਰੱਬ ਤੇ ਤੈਨੂੰ ਮਿਲ ਜੂ ਓਏ ਸੱਜਣਾ,
ਨਹੀਂ ਮਿਲਣੀ।
ਆਪਣੇ ਢਿੱਡ ਨੂੰ ਦੇ ਕੇ ਗੰਢਾਂ, ਪੇਟ ਜੀ ਨੇ ਤੇਰਾ ਭਰਿਆ ਏ। ਤੇਰੀ ਹਰ ਇੱਕ ਖੁਸ਼ੀ ਦੀ ਖਾਤਰ ਹਰ ਇੱਕ ਦੁੱਖੜਾ ਜਰਿਆ ਏ। ਓਏ ਮੰਗ ਲਈਓ ਤੂੰ ਜਾਨ, ਮੰਗ ਲਈਓ ਤੂੰ ਜਾਨ, ਤੈਨੂੰ ਨਾ ਨਹੀਂ ਮਿਲਣੀ ਓ। ਰੱਬ ਤੇ ਤੈਨੂੰ ਮਿਲ ਜੂ ਓਏ ਸੱਜਣਾ, ਰੱਬ ਤੇ ਤੈਨੂੰ ਮਿਲ ਜੂ ਓਏ ਸੱਜਣਾ,
ਨਹੀਂ ਮਿਲਣੀ।
ਓਏ ਮਾਵਾਂ ਠੰਡੀਆਂ ਛਾਵਾਂ
ਕੌਣ ਕਰੇ?
ਓਏ ਮਾਵਾਂ ਠੰਡੀਆਂ ਛਾਵਾਂ
ਕੌਣ ਕਰੇ?
ਓਏ ਮਾਵਾਂ ਦੇ ਹਰਜਾਨੇ ਓ ਲੋਕਾਂ ਕੌਣ ਪਰੇ ਹਾਏ। ਓਏ ਮਾਵਾਂ ਠੰਡੀਆਂ ਛਾਵਾਂ ਬੱਚਿਆਂ ਦਾ ਦੁੱਖ ਮਾਂ ਨਾ ਸਹਿੰਦੀ, ਇਹ ਗਿੱਲੀ ਥਾਂ ਮੈਂ ਆਪ ਹੈ ਪੈਂਦੀ, ਪਾਉਂਦੀ ਸੁੱਕੀ ਥਾਂ ਉਹ ਦੁਨੀਆ ਵਾਲਿਓ। ਓਏ ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ, ਓਏ ਮਾਂ ਹੈ ਰੱਬ ਦਾ ਨਾਮ ਦੁਨੀਆ ਵਾਲਿਓ। ਮਾਂ ਬਿਨਾ ਜੱਗ ਕੁੱਪ ਹਨੇਰਾ, ਓਏ ਸੁੰਨਾ ਦਿਸਦਾ ਚਾਰ ਚੁਫੇਰਾ, ਕੋਈ ਨਹੀਂ ਫੜਦਾ ਬਾਂਹ ਓਏ ਦੁਨੀਆ ਵਾਲਿਓ। ਮਾਂ ਹੁੰਦੀ ਏ ਦੁਨੀਆ ਵਾਲਿਓ, ਓ ਮਾਂ ਹੈ ਰੱਬ ਦਾ ਨਾਂ ਓਏ ਦੁਨੀਆ ਵਾਲਿਓ। ਹਾਂ ਵੇ। ਇੱਕ ਵਾਰ ਖੁੱਲ ਕੇ ਸਤਿਕਾਰ ਵਜੋਂ ਤਾੜੀਆਂ ਆਪਣੀ ਬੇਬੇ ਦੇ ਲਈ ਪਲੀਜ਼, ਜਿਹਦੇ ਕਰਕੇ ਸਾਰੇ ਨੇ ਦੁਨੀਆ ਦੇਖੀ ਹੋ ਰਹੀ। ਸਾਰੀ ਪ੍ਰਬੰਧਕ ਕਮੇਟੀ ਜਿਨ੍ਹਾਂ ਦੀ ਬਦੌਲਤ ਆਪ ਸਭ ਸੰਗਤਾਂ ਦੇ ਦਰਸ਼ਨ ਦਿਦਾਰੇ ਕਰਨ ਦਾ ਇਹ ਸੁਭਾਗ ਪ੍ਰਾਪਤ ਹੋਇਆ। ਸਾਡੇ ਕੋਲੋਂ ਗਾਉਂਦਿਆਂ ਬਹੁਤ ਸਰਦਾਰ ਗੁਰਦੀਪ ਸਿੰਘ ਜੀ ਔਲਖ ਸਾਹਿਬ, ਉਹ ਵੀ WhatsApp ਕਾਲ ਤੇ ਜੁੜੇ ਆ। ਸਰ ਬਹੁਤ ਬਹੁਤ ਮੁਬਾਰਕਾਂ ਜੀ ਮੇਲੇ ਦੀਆਂ। ਅਮਰੀਕਾ ਆਏ ਤਾਂ ਤੁਹਾਡੇ ਦਰਸ਼ਨ ਦਿਦਾਰੇ ਕਰਕੇ ਜਾਵਾਂਗੇ। ਤੁਹਾਡੇ ਯੋਧੇ ਨੂੰ ਵੀ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ, ਮਾਤਾ ਜੀ ਹੋਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਇਸੇ ਤਰ੍ਹਾਂ ਇਹ ਨਗਰ ਚੜ੍ਹਦੀ ਕਲਾ। ਭੈਣ ਅਮਨਪ੍ਰੀਤ ਕੌਰ ਯੂ ਐਸ ਏ, ਉਹਨਾਂ ਨੇ ਉਹਨਾਂ ਦੀ ਬੇਟੀ ਆਰਜੂ, ਉਹਦੇ ਨਾਮ ਸਪੈਸ਼ਲ ਭੈਣ ਹੋਰੀ ਗਿਆਰਾਂ ਸੌ ਰੁਪਇਆ ਭੇਜਿਆ। ਬਹੁਤ ਬਹੁਤ thank you Aulakh ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਅਮਰੀਕਾ ਆਏ ਤਾਂ ਤੁਹਾਡੇ ਦਰਸ਼ਨ ਦਿਦਾਰੇ ਕਰਕੇ ਜਾਵਾਂਗੇ ਸਰ। Thank you sir. Guru Sahib ਤੁਹਾਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ੇ। ਬਹੁਤ ਬਹੁਤ ਮਿਹਰਬਾਨੀ ਇੱਥੋਂ ਦੀ ਸਾਰੀ ਪ੍ਰਬੰਧਕ ਕਮੇਟੀ, ਬੜਾ ਅਦਬ, ਬੜਾ ਪਿਆਰ, ਬੜਾ ਤੁਸੀਂ ਸਤਿਕਾਰ ਬਖਸ਼ਿਆ। ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ ਇੱਕ ਵਾਰ ਫੇਰ। ਔਰ ਇੱਕ ਵਾਰ ਆਪਣੇ ਲਈ ਖੁੱਲ ਕੇ ਤਾੜੀਆਂ। ਦੇਖੋ ਬਈ ਪੌਣੇ ਇੱਕ ਤਿੰਨ ਘੰਟੇ ਹੋ ਗਏ ਭਾਜੀ, ਸੰਗਤ ਹੁਣ ਵੱਜ ਗਏ ਪੰਜ ਹੋ ਗਏ, ਪੌਣੇ ਤਿੰਨ ਘੰਟੇ ਦੇਖੋ, ਕਲਾਕਾਰ ਦਾ ਸਟੇਜ ਤੇ ਖੜਨਾ ਕਲਾਕਾਰ ਦਾ ਬਿਜ਼ਨਸ ਹੈ, ਪਰ ਐਨੇ ਪਿਆਰ ਇਤਫਾਕ ਨਾਲ ਸੁਣਨਾ ਇਸ ਸੰਗਤ ਦੀ ਬੜੀ ਮਿਹਰਬਾਨੀ। ਇੱਕ ਵਾਰ ਆਪਣੇ ਆਪ ਲਈ ਖੋਲ ਕੇ ਤਾੜੀਆਂ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਲੰਬੇ ਸਮੇਂ ਤੋਂ ਪੌਣੇ ਤਿੰਨ ਘੰਟੇ ਸਾਨੂੰ ਬਰਦਾਸ਼ਤ ਕੀਤਾ ਹੈ। ਮੇਰੀ ਦਿਲੋਂ ਅਰਦਾਸ ਤੁਹਾਡੀ ਸਾਰਿਆਂ ਨੂੰ ਮਾਲਕ ਤੰਦਰੁਸਤੀ ਦੇਵੇ, ਚੜ੍ਹਦੀ ਕਲਾ, ਚੁੱਲ੍ਹੇ ਹਮੇਸ਼ਾ ਤਪਦੇ ਰਹਿਣ, ਦੁੱਖਾਂ ਕਲੇਸ਼ਾਂ ਦਾ ਨਾਸ ਹੋਵੇ, ਉਹਦੀ ਬੰਦਗੀ ਦਾ ਪ੍ਰਤਾਪ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।